ਇਹ ਹਿੰਦੁਸਤਾਨ ਟਾਈਮ ਦੀ ਖਬਰ ਹੈ ਜੀ। At 3.7 lakh crore, states debt pile to get bigger. ਕਹਿਣ ਦਾ ਮਤਲਬ ਇਹ ਹੈ ਕਿ ਸਾਰੀਆਂ ਸਰਕਾਰਾਂ ਜਿਹੜੀਆਂ ਹੈ, ਮਗਰਲੀਆਂ ਸਰਕਾਰਾਂ ਨੂੰ ਇਹ ਕਰਜ਼ਾ, ਮੈਂ ਬਿਲਕੁਲ ਨਹੀਂ ਕਹਿ ਰਿਹਾ ਵੀ ਕਰਜ਼ਾ ਤੁਹਾਡਾ ਹੈ, ਟੈਰੋਰਿਜ਼ਮ ਸਮੇਂ ਦਾ ਇਹ ਕਰਜ਼ਾ ਸੀਗਾ। ਸਾਨੂੰ ਗੱਲ ਇੱਥੇ ਆ ਕੇ ਸਹੀ ਕਰਨੀ ਚਾਹੀਦੀ ਹੈ। ਕਾਫੀ ਕਰਜ਼ਾ ਟੈਰੋਰਿਜ਼ਮ ਸਮੇਂ ਦਾ ਵੀ ਸੀਗਾ। ਫਿਰ 10 ਸਾਲ ਜਿਹੜੀ ਸਰਕਾਰ ਆਈ ਅਕਾਲੀ ਦਲ ਬੀਜੇਪੀ, ਉਹਦੇ ਸਮੇਂ ਕਰਜ਼ਾ ਜੇ ਤੁਸੀਂ ਉਹ ਫਿਗਰਸ ਕੱਢ ਲਓ ਤਾਂ ਅੰਦਾਜ਼ਾ ਹੋ ਜਾਊਗਾ ਵੀ ਕਿੰਨਾ ਕਰਜ਼ਾ ਉਸ 10 ਸਾਲਾਂ ਦੇ ਸਪੈਨ ਦੇ ਵਿੱਚ ਵਧਿਆ। ਤੇ ਜੇ ਸਾਡੀ ਸਰਕਾਰ ਦੀ ਗੱਲ ਕਰ ਲਈਏ, 5 ਸਾਲ ਸਾਡੀ ਸਰਕਾਰ ਵੀ ਰਹੀ ਹੈ, ਮੈਨੂੰ ਸਦਨ 'ਚ ਇਹ ਗੱਲ ਕਹਿਣ 'ਚ ਕੋਈ ਸ਼ਰਮ ਨਹੀਂ ਹੈ, 75,000 ਕਰੋੜ ਦੇ ਲਗਭਗ ਕਰਜ਼ਾ ਸਾਡੀ ਸਰਕਾਰ 'ਚ ਵੀ ਚੜਿਆ। ਲਾਸਟ ਫਿਗਰ ਜਿਹੜੀ ਵੈਸੇ ਤਾਂ 2.61 ਦੀ ਹੈ, ਜੇ ਅਸੀਂ ਅਖਬਾਰ ਦੀ ਗੱਲ ਕਰ ਲਈਏ ਇੱਥੇ ਤੇ ਅਖਬਾਰ ਕਹਿੰਦਾ ਹਿੰਦੁਸਤਾਨ ਟਾਈਮ ਕਿ 2.81 ਤੁਸੀਂ ਛੱਡ ਕੇ ਗਏ ਸੀ। Although I have the information, ਅਸੀਂ 2.61 ਛੱਡ ਕੇ ਗਏ ਸੀ। ਤੇ ਲਾਸਟ ਫਿਗਰ ਉਹਨਾਂ ਨੇ ਆਖਿਆ ਕਿ ਹੁਣ ਜਿਹੜਾ ਬਜਟ ਐਸਟੀਮੇਟ ਹੈ ਇਹ 3 ਲੱਖ, ਯਾਨੀ ਕਿ 3,74,000 ਕਰੋੜ ਰੁਪਇਆ, ਕਿਉਂਕਿ 30,000 ਰੁਪਏ ਦੀ ਜਿਹੜਾ ਹੋਰ ਕਰਜ਼ਾ ਲੈਣ ਦੀ ਤਜਵੀਜ਼ ਵੀ ਆਦਰਨੀय ਵਿੱਤ ਮੰਤਰੀ ਸਾਹਿਬ ਨੇ ਇਹਦੇ ਵਿੱਚ ਰੱਖਤੀ ਹੈ। ਜਾਣੀ ਕਿ ਅਸੀਂ 5 ਸਾਲਾਂ 'ਚ 75,000 ਕਰੋੜ ਰੁਪਇਆ ਲਿਆ ਤੇ ਤੁਸੀਂ 92 94,000 ਕਰੋੜ ਰੁਪਇਆ 3 ਸਾਲਾਂ 'ਚ ਕਰਜ਼ਾ ਤੁਸੀਂ ਲੈ ਲਓਗੇ। ਹੁਣ ਦਿੱਕਤ ਕਿੱਥੇ ਹੈ ਸਪੀਕਰ ਸਾਹਿਬ? ਮੈਂ ਕੁਝ ਵਧੀਆ ਗੱਲਾਂ ਵੀ ਕੀਤੀਆਂ, ਉਹਦੀ ਤਾਰੀਫ ਵੀ ਕਰੂੰਗਾ। ਮੈਂ ਨਹੀਂਗਾ ਕਿ ਨਿੰਦੋ ਨਿੰਦੋ ਨਿੰਦੀ ਜਾਓ, ਚੰਗੀ ਗੱਲ ਵਾਸਤੇ ਤੁਹਾਨੂੰ ਸੁਣਾਉਣਾ ਵੀ ਪਊਗਾ ਸਰਕਾਰ ਨੂੰ। ਹੁਣ ਇੱਕ ਭੰਬਲ ਭੂਸਾ ਪਾਤਾ ਪੰਜਾਬ ਦੇ ਲੋਕਾਂ ਨੂੰ, ਕਹਤਾ ਵੀ ਕਰਜ਼ਾ ਅਸੀਂ ਲੈ ਰਹੇ ਹਾਂ, ਅਸੀਂ ਕਰਜ਼ਾ ਮੋੜ ਰਹੇ ਹਾਂ। ਇਹ ਕੋਈ ਖੈਰਾਤੀ ਲਾਲ ਦੀ ਹੱਟੀ ਹੈ ਜੀ? ਇਹ ਪੰਜਾਬ ਦਾ ਬਜਟ ਹੈ, ਪੰਜਾਬ ਦੀ ਟ੍ਰੈਜ਼ਰੀ ਹੈ। ਚਾਹੇ ਅਕਾਲੀ ਦਲ ਆਏ, ਉਹਨਾਂ ਨੇ ਵੀ ਕਰਜ਼ਾ ਮੋੜਿਆ, ਚਾਹੇ ਕਾਂਗਰਸ ਆਈ, ਉਹਨਾਂ ਨੇ ਵੀ ਕਰਜ਼ਾ ਮੋੜਿਆ। ਮੈਂ ਉਹਦੇ ਅੰਕੜੇ ਪੇਸ਼ ਕਰਨਾ ਚਾਹਣਾ, ਇਹ ਨਹੀਂ ਵੀ ਕਰਜ਼ਾ ਲੈ ਲਿਆ, ਇਹ ਕਹਿੰਦੇ ਅਸੀਂ ਮੋੜ ਰਹੇ ਹਾਂ ਤੁਹਾਡਾ ਕਰਜ਼ਾ। ਮੈਂ ਤੁਹਾਨੂੰ ਉਹਦੀਆਂ ਫਿਗਰਸ ਦੱਸਣੀਆਂ ਚਾਹਣਾ ਜੀ। 2020-21 ਸਾਡੀ ਸਰਕਾਰ ਸੀ ਤੇ ਕਰਜ਼ੇ ਦੀ ਵਾਪਸੀ, ਯਾਨੀ ਕਿ ਪ੍ਰਿੰਸੀਪਲ ਅਮਾਉਂਟ, ਮਗਰਲਾ ਪੈਸਾ ਅਸੀਂ 13,482 ਕਰੋੜ 2021 ਚ ਦਿੱਤਾ ਤੇ ਵਿਆਜ ਕਿੰਨਾ ਦਿੱਤਾ? 18,588, ਯਾਨੀ ਕਿ 20-21 ਚ ਅਸੀਂ 32,000 ਕਰੋੜ ਰੁਪਇਆ ਮੋੜਿਆ। ਹੁਣ ਅਸੀਂ 21-22 ਦੀ ਗੱਲ ਕਰੀਏ, ਜਦੋਂ ਅਸੀਂ ਛੱਡ ਕੇ ਗਏ ਸੀ ਉਦੋਂ 17,272 ਅਸੀਂ ਮੂਲ ਚੋਂ ਮੁੜਿਆ ਤੇ 19,063 ਰੁਪਏ, 19,000 ਕਰੋੜ ਅਸੀਂ ਵਿਆਜ ਦਾ ਮੋੜਿਆ, ਇਹ ਬਣ ਗਿਆ ਜੀ 36,335 ਕਰੋੜ। ਤੇ ਤੁਸੀਂ 23 ਚ ਕਿੰਨੇ ਪੈਸੇ ਮੋੜੇ ਜੀ? ਤੁਸੀਂ 16,000 ਕਰੋੜ ਮੂਲ ਮੋੜਿਆ ਤੇ 20,100 ਤੁਸੀਂ ਵਿਆਜ ਮੋੜਿਆ, ਟੋਟਲ 36,194, ਯਾਨੀ ਕਿ 22 ਦੇ ਵਿੱਚ ਅਸੀਂ ਤੁਹਾਡੇ ਨਾਲੋਂ ਵੱਧ ਕਰਜ਼ਾ ਤੇ ਵਿਆਜ ਮੋੜਿਆ, that is 36,335।
Conclude ਕਰੋ ਜੀ।
ਇਹ ਸਰ ਹੁਣ ਐ ਨਾ ਕਰੋ।
ਨਹੀਂ, ਉਹ ਐਂ ਹੀ ਕਰਨਾ ਪੈਣਾ।
ਚਲੋ ਸੋ ਮੇਰੇ ਕਹਿਣ ਦਾ ਮਤਲਬ ਤੁਸੀਂ 16,626 ਇਸ ਸਾਲ ਮੋੜਿਆ, ਹਜੇ ਵੀ ਸਾਡੀ ਫਿਗਰ ਤੁਹਾਡੇ ਨਾਲੋਂ ਵਾਪਸੀ ਜ਼ਿਆਦੇ ਹੈ। 2022 ਦੀ ਅਸੀਂ 17,272 ਪਹਿਲਾਂ ਮੋੜਿਆ। ਸੋ ਵਿਆਜ ਵੀ ਮੋੜਨਾ ਪੈਣਾ ਹੈ, ਨਹੀਂ ਤਾਂ ਟ੍ਰੈਜ਼ਰੀ ਨੂੰ ਤਾਲਾ ਲੱਗ ਜੂਗਾ ਜੀ। ਭਾਵੇਂ ਕੋਈ ਸਰਕਾਰ ਆਵੇ, ਤੁਸੀਂ ਹੁਣ ਕਰਜ਼ਾ ਭਾਵੇਂ 5 ਲੱਖ ਕਰੋੜ ਕਰ ਲਓ, ਅਗਲੀ ਸਰਕਾਰ ਹੋਊਗੀ ਉਹਨੂੰ ਮੂਲ ਵੀ ਮੋੜਨਾ ਪੈਣਾ ਤੇ ਵਿਆਜ। ਤੁਸੀਂ ਇਹ ਨਾ ਕਹੋ ਕਿ ਅਸੀਂ ਤੁਹਾਡਾ ਕਰਜ਼ਾ ਮੋੜ ਰਹੇ ਹਾਂ। ਅੱਗੇ ਲਾਸਟ ਜੀ, ਕੋਈ ਨਹੀਂ, ਤੁਹਾਡਾ ਮੈਂ ਕੰਕਲੂਡ ਕਰ ਦਿੰਦਾ। ਕੀ ਕਹਿੰਦਾ ਜੀ ਲੋਕ, ਕੀ ਕਹਿੰਦੇ ਆ ਜਾਂ ਅਖਬਾਰ ਕੀ ਕਹਿੰਦੇ ਆ? ਕਹਿੰਦੇ ਜਿਹੜੀ ਸਰਕਾਰ ਦਾ ਕੈਪੀਟਲ ਐਕਸਪੈਂਡੀਚਰ ਹੈ ਜੀ, ਇੱਕ ਕੈਪੀਟਲ ਐਕਸਪੈਂਡੀਚਰ ਕੀ ਹੈ ਕਿ ਤੁਸੀਂ ਨਿਵੇਸ਼ ਕਿੱਥੇ ਕੀਤਾ, ਕੀ ਵੱਡੇ ਬ੍ਰਿਜ ਬਣਾਤੇ, ਕੀ ਯੂਨੀਵਰਸਿਟੀਆਂ ਬਣਾਤੀਆਂ, ਕੀ ਤੁਸੀਂ ਨਵਾਂ ਇਨਕਲਾਬ ਖੜਾ ਕਰਤਾ। ਸਾਰਾ ਬਜਟ ਦਾ ਸਾਰ ਹੈ ਜਿਹੜਾ ਉਹ ਕੈਪੀਟਲ ਐਕਸਪੈਂਡੀਚਰ ਤੇ ਹੈ ਜਨਾਬ। ਤੇ ਕੀ ਹੋਇਆ ਸਪੀਕਰ ਸਾਹਿਬ? ਕੈਗ ਤੇ ਬੈਂਕ ਆਫ ਬੜੌਦਾ ਦੀ ਰਿਪੋਰਟ ਹੈ ਸਰ। ਕੈਗ ਤੇ ਬੈਂਕ ਆਫ ਬੜੌਦਾ ਦੀ ਰਿਪੋਰਟ ਕੀ ਕਹਿੰਦੀ ਹੈ ਕਿ ਕੇਵਲ ਪਹਿਲੇ ਸਾਲ 22 ਚ ਤੁਸੀਂ ਕੇਵਲ 17%, ਕੇਵਲ 17% ਤੁਸੀਂ ਉਹ ਪੈਸਾ ਵਰਤ ਸਕੇ ਤੇ ਅਪ੍ਰੈਲ ਨਵੰਬਰ 2023 ਤੱਕ ਤੁਸੀਂ ਹੁਣ ਕੈਪੀਟਲ ਐਕਸਪੈਂਡੀਚਰ ਕੇਵਲ 14.3 ਖਰਚਿਆ ਗਿਆ ਜੀ।
ਠੀਕ ਹੈ ਜੀ, thank you,
ਇਸ ਸਾਲ ਤੁਸੀਂ ਕੈਪੀਟਲ ਐਕਸਪੈਂਡੀਚਰ ਕੀ ਰੱਖਿਆ ਹੈ? ਕੇਵਲ 7400 ਕਰੋੜ ਰੁਪਇਆ, ਕੇਵਲ 7400 ਕਰੋੜ ਰੁਪਇਆ।
thank you.
ਕਿਵੇਂ ਬਣੂਗਾ ਜੀ ਇਨਫਰਾ? ਤੁਸੀਂ ਨਹਿਰ ਦੀ ਗੱਲ ਕਰਤੀ, ਮਾਲਵਾ 'ਚ ਨਹਿਰ ਕੱਢਾਂਗੇ, ਬੱਲੇ ਉਹ ਬੱਲੇ।
ਮੈਂ ਸਮੇਂ ਦੀ
ਤੇ ਮਾਲਵਾ ਦੀ ਨਹਿਰ ਵਾਸਤੇ where is that budget? There is no budget for the Malwa ਨਹਿਰ।
ਮੈਂ ਇੱਕ
ਕਹਿੰਦਾ ਇੱਕ ਮਿੰਟ ਸਰ, ਮੈਂ ਸਰ ਕੋਈ ਸੁਝਾਅ ਵੀ ਤੇ ਅਸੀਂ
ਠੀਕ ਹੈ ਰਾਣਾ ਜੀ, ਰਾਜਾ ਜੀ ਹੋ ਗਿਆ, ਆ ਗਿਆ, thank you. ਜਿਹੜਾ ਟਾਈਮ ਅਲਾਟਮੈਂਟ ਸੀ ਬਜਟ ਡਿਸਕਸ਼ਨ ਤੇ, ਟੋਟਲ ਸਮਾਂ 3 ਘੰਟੇ ਸੀ। Aam Aadmi party ਦੇ 92 ਮੈਂਬਰ, ਟਾਈਮ ਅਲਾਟਡ ਸੀ 2 ਘੰਟੇ 21 ਮਿੰਟ। ਇੰਡੀਅਨ ਨੈਸ਼ਨਲ ਕਾਂਗਰਸ ਦੇ 18 ਮੈਂਬਰ, ਟਾਈਮ ਅਲਾਟਡ ਸੀ 28 ਮਿੰਟ। ਸ਼੍ਰੋਮਣੀ ਅਕਾਲੀ ਦਲ ਦੇ, ਮੈਨੂੰ ਕੰਪਲੀਟ ਕਰ ਲੈਣ ਦਿਓ, ਸ਼੍ਰੋਮਣੀ ਅਕਾਲੀ ਦਲ ਦੇ 3 ਮੈਂਬਰ ਸੀ, ਟਾਈਮ ਅਲਾਟਡ ਸੀ 5 ਮਿੰਟ। ਬੀਜੇਪੀ ਦੇ 2 ਮੈਂਬਰ ਨੇ, ਟਾਈਮ ਅਲਾਟਡ ਹੈ 3 ਮਿੰਟ। ਬਹੁਜਨ ਸਮਾਜ ਪਾਰਟੀ ਦੇ 1 ਮੈਂਬਰ ਨੇ, 3 ਮਿੰਟ। ਇੰਡੀਪੈਂਡੈਂਟਸ ਦਾ 1 ਮੈਂਬਰ ਹੈ, ਸੋ 3 ਮਿੰਟ। ਸੋ ਹੁਣ ਸੁਖੀ ਜੀ, ਹਾਂਜੀ, ਬਾਜਵਾ ਜੀ, ਕੀ ਕਹਿਣਾ ਚਾਹੁੰਦੇ ਹੋ?
ਸਾਹਿਬ, ਜਦੋਂ ਸਾਡੀ ਬੀਏਸੀ ਦੀ ਮੀਟਿੰਗ ਹੋਈ ਹੈ, ਤੁਸੀਂ ਆਪ ਸੁਖੀ ਜੀ ਨੂੰ, ਮੈਨੂੰ, ਨਛੱਤਰਪਾਲ ਜੀ ਨੂੰ ਤੇ ਮਹਾਜਨ ਸਾਹਿਬ ਨੂੰ ਇਹ ਯਕੀਨ ਦਿਲਵਾਇਆ ਸੀ ਕਿ ਬਾਜਵਾ ਸਾਹਿਬ, ਜਿੰਨਾ ਚਿਰ ਤੁਸੀਂ ਹਾਊਸ ਲੇਟ ਤੱਕ ਬੈਠ ਜਾਏਗਾ, ਗਵਰਨਰਜ਼ ਐਡਰੈਸ ਤੇ ਵੀ ਤੇ ਬਜਟ ਤੇ, ਅਸੀਂ ਤੁਹਾਨੂੰ ਪੂਰਨ ਮੌਕਾ ਦਾਂਗੇ।
ਬਾਜਵਾ ਜੀ।
ਮੇਰੀ ਰਿਕੁਐਸਟ ਹੈ, ਸਾਰਾ ਪੰਜਾਬ ਇਹ ਗੱਲ ਸੁਣਨਾ ਚਾਹੁੰਦਾ ਹੈ ਤੁਹਾਡੀ।